ਇਨਸਾਨ ਨੂੰ ਚਾਹੇ ਇੱਕ ਟਾਈਮ ਦੀ ਰੋਟੀ ਨਾ ਮਿਲੇ, ਪਰ ਉਸਦੇ ਸਿਰ ਕਰਜ਼ਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਨ੍ਹਾਂ ਦੇ ਸਿਰ ਕਰਜ਼ਾ ਹੁੰਦਾ ਹੈ, ਪਤਾ ਸਿਰਫ ਉਹਨਾਂ ਨੂੰ ਹੁੰਦਾ ਹੈ ਕਿ ਉਹ ਵਿਚਾਰੇ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਨੇ। ਬਾਕੀ ਆਸੇ-ਪਾਸੇ ਦੇ ਗਵਾਂਢੀ ਲੋਕ ਸਿਰਫ ਉਹਨਾਂ ਦਾ ਮਜ਼ਾਕ ਬਣਾ ਸਕਦੇ ਨੇ, ਉਹਨਾਂ ਤੇ ਹੱਸ ਸਕਦੇ ਨੇ। ਜਦੋਂ ਕੋਈ ਵੀ ਕਰਜ਼ਾ ਲੈਣ ਉਹਨਾਂ ਦੇ ਘਰ ਆਉਂਦਾ ਤਾਂ ਉਹਨਾਂ ਕੋਲੇ ਕਰਜ਼ਾ ਵਾਪਸ ਕਰਨ ਨੂੰ ਪੈਸੇ ਨਹੀਂ ਹੁੰਦੇ, ਉਦੋਂ ਫਿਰ ਉਹਨਾਂ ਨੂੰ ਬਹੁਤ ਸੁਣਾਇਆ ਜਾਂਦਾ ਹੈ। ਉਹਨਾਂ ਦਾ ਵੀ ਦਿਲ ਕਰਦਾ ਕਿ ਉਹ ਕਰਜ਼ਾ ਵਾਪਸ ਕਰ ਦੇਣ। ਕਿਸੇ ਦੀਆਂ ਗੱਲਾਂ ਸੁਣਨ ਦਾ ਕਿਸੇ ਨੂੰ ਚਾਅ ਨਹੀਂ ਹੁੰਦਾ, ਪਰ ਉਹਨਾਂ ਕੋਲੇ ਪੈਸੇ ਹੀ ਨਹੀਂ ਹੁੰਦੇ, ਉਹ ਵੀ ਵਿਚਾਰੇ ਮਜਬੂਰ ਹੁੰਦੇ ਨੇ, ਇਸੇ ਕਰਕੇ ਉਹਨਾਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ। ਪਰ ਜਿਨ੍ਹਾਂ ਦੇ ਸਿਰ ਵੀ ਕਰਜ਼ਾ ਹੈ, ਅੱਜ ਉਹਨਾਂ ਨੂੰ ਮੈਂ ਇੱਕ ਅਜਿਹਾ ਉਪਾਅ ਦੱਸੂੰਗਾ ਜਿਹਦੇ ਨਾਲ ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਏਗਾ ਤੇ ਉਹਨਾਂ ਦੇ ਸਿਰ ਤੋਂ ਇਹ ਕਰਜ਼ਾ ਲਹਿਣਾ ਦੂਸਰੇ ਵੀਰਵਾਰ ਹੀ ਸ਼ੁਰੂ ਹੋ ਜਾਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਉਸ ਉਪਾਅ ਬਾਰੇ ਦੱਸਾਂਗੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਇਹ ਦੱਸਾਂਗੇ ਕਿ ਉਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ, ਤਾਂ ਜੋ ਇਹ ਉਪਾਅ ਤੁਹਾਡੇ ਲਈ ਜਲਦੀ ਕੰਮ ਕਰੇ ਤੇ ਉਲਟਾ ਹੋਰ ਕੋਈ ਨੁਕਸਾਨ ਤੁਹਾਡਾ ਨਾ ਕਰੇ। ਤਾਂ ਗੱਲ ਕਰਦੇ ਹਾਂ ਪਹਿਲੇ ਭਾਗ ਦੀ ਕਿ ਉਹ ਉਪਾਅ ਕਿਹੜਾ ਹੈ। ਇਹ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਇੱਕ ਛੋਟਾ ਜਿਹਾ ਉਪਾਅ ਹੋਰ ਕਰਨਾ ਹੈ, ਇਹ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਉਹ ਉਪਾਅ ਜੋ ਮੈਂ ਤੁਹਾਨੂੰ ਦੱਸੂੰਗਾ ਉਹ ਕਰਨਾ ਹੈ, ਉਸ ਤੋਂ ਪਹਿਲਾਂ ਇੱਕ ਹੋਰ ਉਪਾਅ ਇਹ ਕਰਨਾ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਣਾ ਹੈ। ਉੱਥੇ ਜਾ ਕੇ ਸੱਚੇ ਦਿਲੋਂ ਦੁਆ ਫਰਿਆਦ ਕਰਨੀ ਹੈ ਤੇ ਕਹਿਣਾ ਕਿ ਦਾਤਾ ਜੀ, ਮੈਂ ਹੁਣ ਥੱਕ ਗਿਆ, ਮੈਂ ਬਹੁਤ ਜ਼ੋਰ ਲਾ ਕੇ ਵੇਖ ਲਿਆ, ਮੇਰੇ ਘਰ ਦੇ ਹਾਲਾਤ ਠੀਕ ਨਹੀਂ ਹੋ ਰਹੇ, ਮੈਂ ਜਿੰਨੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦਾ ਉਸ ਤੋਂ ਵੱਧ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਮੇਰੇ ਸਿਰ ਹੋਰ ਕਰਜ਼ਾ ਚੜ੍ਹ ਜਾਂਦਾ ਹੈ। ਮੈਂ ਬਹੁਤ ਜ਼ੋਰ ਲਗਾ ਕੇ ਵੇਖ ਲਿਆ, ਮੇਰੇ ਘਰ ਦੇ ਹਾਲਾਤ ਠੀਕ ਨਹੀਂ ਹੋ ਰਹੇ, ਇਸ ਕਰਕੇ ਮੈਂ ਹੁਣ ਸਭ ਕੁਝ ਤੁਹਾਡੇ ਤੇ ਛੱਡ ਰਿਹਾ। ਮੈਂ ਸਿਰਫ ਦੋ ਕੰਮ ਕਰੂੰਗਾ, ਸਭ ਤੋਂ ਪਹਿਲਾਂ ਮਿਹਨਤ ਕਰੂੰਗਾ ਤੇ ਦੂਸਰਾ ਚੰਗੇ ਕਰਮ ਕਰੂੰਗਾ, ਬਾਕੀ ਸਭ ਕੁਝ ਤੁਹਾਡੇ ਤੇ ਛੱਡ ਦੂੰਗਾ। ਤੁਸੀਂ ਕਰਜ਼ਾ ਲਾਉਣਾ ਚਾਹੇ ਨਹੀਂ ਲਾਉਣਾ, ਇਹ ਤੁਹਾਡੇ ਹੱਥ ਵੱਸ ਹੈ। ਮੈਂ ਸਿਰਫ ਚੰਗੇ ਕਰਮ ਦੇ ਨਾਲ ਨਾਲ ਮਿਹਨਤ ਕਰਦਾ ਰਹੂੰਗਾ। ਇੰਨੀ ਗੱਲ ਕਹਿ ਕੇ ਸਜਦਾ ਸਲਾਮ ਕਰਕੇ ਪੀਰਾਂ ਫਕੀਰਾਂ ਦੇ ਦਰਬਾਰ ਤੋਂ ਘਰ ਵਾਪਸ ਆ ਜਾਣਾ ਹੈ। ਆਉਂਦੇ ਵਕਤ ਤੁਸੀਂ ਕੀ ਕਰਨਾ ਹੈ, ਇਹ ਦੋ ਚੀਜ਼ਾਂ ਲੈ ਕੇ ਆਉਣੀਆਂ ਨੇ। ਹੁਣ ਤੁਸੀਂ ਚੰਗਾ ਕਰਮ ਕਰਨਾ ਹੈ ਤੇ ਮਿਹਨਤ ਕਰਨੀ ਹੈ। ਚੰਗਾ ਕਰਮ ਤੁਸੀਂ ਇਹ ਕਰਨਾ ਹੈ, ਆਉਂਦੇ ਵਕਤ ਤੁਸੀਂ ਇੱਕ ਨਾਰੀਅਲ, ਜੋ ਸੁੱਕਾ ਨਾਰੀਅਲ ਹੁੰਦਾ ਉਸ ਦੇ ਵਿੱਚ ਖਾਲੀ ਥਾਂ ਹੁੰਦੀ ਹੈ, ਉਹ ਲੈ ਕੇ ਆਉਣਾ ਤੇ ਇੱਕ ਚੌਲ ਲੈ ਕੇ ਆਉਣੇ ਨੇ। ਆਪਣੇ ਘਰ ਲਿਜਾ ਕੇ ਉਸ ਨਾਰੀਅਲ ਦੇ ਵਿੱਚ ਉਹ ਚੌਲ ਭਰ ਦੇਣੇ ਨੇ। ਜਦੋਂ ਤੁਸੀਂ ਚੌਲ ਭਰ ਦੋਗੇ, ਉਹਨਾਂ ਨਾਰੀਅਲਾਂ ਨੂੰ ਇੱਕ ਅਜਿਹੀ ਜਗ੍ਹਾ ਤੇ ਛੱਡ ਕੇ ਆਉਣਾ ਜਿੱਥੇ ਬਹੁਤ ਸਾਰੇ ਕੀੜੇ ਮਕੌੜੇ ਹੋਣ। ਜਦੋਂ ਤੁਸੀਂ ਉੱਥੇ ਇਹ ਨਾਰੀਅਲ ਛੱਡ ਆਉਂਗੇ, ਧਰਤੀ ਦੇ ਵਿੱਚ ਗੱਡ ਆਉਂਗੇ, ਤਾਂ ਉਹ ਕੀੜੇ ਮਕੌੜੇ ਆ ਕੇ ਉਸ ਨਾਰੀਅਲ ਨੂੰ, ਉਸ ਨਾਰੀਅਲ ਦੇ ਵਿੱਚ ਜੋ ਚੌਲ ਹੋਣਗੇ ਉਹਨੂੰ ਖਾਣਗੇ। ਹੌਲੀ ਹੌਲੀ ਕੀੜੇ ਮਕੌੜੇ ਉਹ ਨਾਰੀਅਲ ਬਿਲਕੁਲ ਖਾਲੀ ਕਰ ਦੇਣਗੇ। ਜਿਵੇਂ ਜਿਵੇਂ ਉਹ ਨਾਰੀਅਲ ਖਾਲੀ ਹੋਏਗਾ, ਉਸੇ ਤਰ੍ਹਾਂ ਤੁਹਾਡਾ ਕਰਜ਼ਾ ਵੀ ਲਹਿੰਦਾ ਜਾਏਗਾ, ਕਿਉਂਕਿ ਤੁਹਾਡੇ ਹੱਥੋਂ ਚੰਗਾ ਕਰਮ ਹੋਣਾ ਸ਼ੁਰੂ ਹੋ ਜਾਏਗਾ, ਤੁਹਾਡੇ ਹੱਥੋਂ ਪੁੰਨ ਹੋਣਾ ਸ਼ੁਰੂ ਹੋ ਜਾਏਗਾ। ਇਹ ਕੰਮ ਤੁਸੀਂ ਕਦੋਂ ਵੀ ਕਰ ਸਕਦੇ ਹੋ, ਚਾਹੇ ਵੀਰਵਾਰ ਨੂੰ, ਚਾਹੇ ਕਦੋਂ ਤੁਹਾਡਾ ਦਿਲ ਕਰੇ ਉਦੋਂ ਚੰਗਾ ਕਰਮ ਕਰ ਸਕਦੇ ਹੋ। ਜੇ ਤੁਹਾਨੂੰ ਫਰਕ ਫਿਰ ਵੀ ਨਹੀਂ ਪੈ ਰਿਹਾ, ਫਿਰ ਤੁਸੀਂ ਇਹ ਕਰਮ ਥੋੜਾ ਅੱਗੇ ਵਧਾ ਸਕਦੇ ਹੋ। ਜਿਵੇਂ ਚਾਰ ਵੀਰਵਾਰ ਇਹ ਕੰਮ ਕਰੋਗੇ ਤਾਂ ਦੂਸਰੇ ਵੀਰਵਾਰ ਤੁਹਾਨੂੰ ਫਰਕ ਪਏਗਾ ਹੀ ਪਏਗਾ, ਤੁਹਾਡੇ ਘਰ ਦੇ ਵਿੱਚ ਬਰਕਤ ਆਉਣ ਲੱਗ ਜੇਗੀ। ਇਹ ਕਰਮ ਕਰਦੇ ਇਸ ਗੱਲ ਦਾ ਧਿਆਨ ਰੱਖਿਓ ਕਿ ਜਦੋਂ ਵੀ ਤੁਸੀਂ ਪਹਿਲੀ ਵਾਰੀ ਇਹ ਕਰਮ ਕਰਨਾ ਹੈ, ਇੱਕ ਵੱਖਰੀ ਜਗ੍ਹਾ, ਦੂਸਰੀ ਵਾਰੀ ਵੀਰਵਾਰ ਕਰਨਾ ਹੈ, ਦੂਸਰੀ ਵੱਖਰੀ ਜਗ੍ਹਾ, ਯਾਨੀ ਕਿ ਇਦਾਂ ਕਰਕੇ ਤਿੰਨ ਚਾਰ ਜਗ੍ਹਾ ਤੇ ਤੁਸੀਂ ਇਹ ਕਰਮ ਕਰਿਓ। ਹੁਣ ਗੱਲ ਕਰਦੇ ਹਾਂ ਦੂਸਰੇ ਭਾਗ ਦੀ। ਇਹ ਤਰੀਕਾ ਅਪਣਾਉਂਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਗਲਤੀ, ਆਪਣੇ ਮਨ ਦੇ ਵਿੱਚ ਲਾਲਚ ਰੱਖ ਕੇ ਇਹ ਤਰੀਕਾ ਨਾ ਅਪਣਾਇਓ, ਇਹ ਉਪਾਅ ਨਾ ਕਰਿਓ, ਕਿਉਂਕਿ ਇਹ ਕਾ ਉਪਾਅ ਕੰਮ ਹੀ ਨਹੀਂ ਕਰੇਗਾ ਜਦੋਂ ਤੁਹਾਡੇ ਮਨ ਵਿੱਚ ਲਾਲਚ ਹੋਏਗਾ। ਜੇ ਤੁਸੀਂ ਸਿਰਫ ਇਹ ਸੋਚ ਕੇ ਉਪਾਅ ਕਰੋਗੇ ਕਿ ਮੈਂ ਇਹ ਉਪਾਅ ਕਰ ਰਿਹਾ, ਮੇਰਾ ਕਰਜ਼ਾ ਲਹਿ ਜਾਏਗਾ, ਤਾਂ ਇੱਕ ਗੱਲ ਯਾਦ ਰੱਖਿਓ, ਉਹ ਕਰਜ਼ਾ ਕਦੀ ਨਹੀਂ ਲਹੇਗਾ, ਕਿਉਂਕਿ ਤੁਹਾਡੇ ਮਨ ਦੇ ਵਿੱਚ ਲਾਲਚ ਹੋਏਗਾ। ਤੇ ਜੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਰੱਖ ਕੇ ਇਹ ਉਪਾਅ ਕਰੋਗੇ ਕਿ ਮੈਂ ਸਿਰਫ ਚੰਗਾ ਕਰਮ ਕਰਨਾ ਹੈ, ਮਿਹਨਤ ਕਰਨੀ ਹੈ, ਬਾਕੀ ਮੇਰਾ ਪੀਰ ਮੁਰਸ਼ਿਦ ਵੇਖੇਗਾ, ਫਿਰ ਪੀਰ ਮੁਰਸ਼ਿਦ ਐਸਾ ਰੰਗ ਭਾਗ ਲਾਏਗਾ ਕਿ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਦੂਸਰੀ ਗਲਤੀ ਤੁਸੀਂ ਇਹ ਨਹੀਂ ਕਰਨੀ ਕਿ ਲੋਕਾਂ ਦੇ ਚੱਕਰਾਂ 'ਚ ਨਹੀਂ ਪੈਣਾ। ਕਈ ਲੋਕ ਲੋਕ ਵਿਖਾਵੇ ਵਿੱਚ ਪੈ ਜਾਂਦੇ ਨੇ। ਜਦੋਂ ਉਹਨਾਂ ਨੂੰ ਕੋਈ ਕਹਿ ਦਿੰਦਾ ਕਿ ਤੂੰ ਬਹੁਤ ਚੰਗਾ ਕਰਮ ਕਰ ਰਿਹਾ, ਤਾਂ ਫਿਰ ਉਹ ਲੋਕਾਂ ਨੂੰ ਵਿਖਾਉਣ ਲਈ ਫੇਰ ਕਰਮ ਕਰਦੇ ਨੇ। ਲੋਕਾਂ ਨੂੰ ਵਿਖਾਉਣ ਲਈ ਕਦੀ ਨਹੀਂ ਕੁਝ ਕਰਨਾ, ਬਸ ਇਹ ਚੁੱਪਚਾਪ ਕਰਮ ਕਰਕੇ ਕਿਸੇ ਨੂੰ ਬਿਨਾਂ ਦੱਸੇ ਆਪਣੇ ਘਰ ਆ ਜਾਣਾ। ਇਹ ਜਿੰਨਾ ਗੁਪਤ ਹੋਏਗਾ, ਓਨਾ ਹੀ ਤਰੀਕਾ ਜ਼ਿਆਦਾ ਕੰਮ ਕਰੇਗਾ। ਇਸ ਕਰਕੇ ਇਹਨਾਂ ਗਲਤੀਆਂ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਜਾਂ ਭੈਣ ਸਾਡੇ ਨਾਲ ਕੋਈ ਵੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।